ਮੈਂ ਹਨਪਾਲ ਸੁਪੁੱਤਰ ਸ੍ਰੀ ਰਦੂਰਾਮ ਵਾਸੀ ਝੁੰਬਰ ਤਰਫੋਂ ਰੋਡ ਜਾਮ ਸੰਧਾ ਰਹਿਣ ਵਾਲਾ ਜੀ ਅਹੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਵਜੇ ਇਹ ਜਾਨਵਰ ਸਾਡੇ ਘਰ ਆਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਨੇ ਪਰ ਜਾਨਵਰ ਵੱਡਾ ਹੁਣ ਗੱਡੀ ਨਾ ਹੋ ਨਾ ਹੁਣ ਕਰਨੇ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ ਮੇਰਾ ਨਾਮ ਸੁਸ਼ੀਲ ਕੁਮਾਰ ਜੀ ਠੀਕ ਹੈ ਜੀ ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਹੈਗੀ ਤੇ ਕਿਸੇ ਦੇ ਘਰ ਚ ਹੀ ਵੜ ਗੇ ਦਾ ਆਹੀ ਰੈਸਕਿਊ ਕੀਤਾ ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ ਚ ਛੱਡਣਾ ਇਹਨੂੰ ਮੈਂ ਤੁਹਾਨੂੰ ਪਾਲ ਸੁਪੁੱਤਰ ਸ੍ਰੀ ਰਦੂਰਾਮ ਵਾਸੀ ਝੁੰਬਰ ਤਰਫੋਂ ਰੋਡ ਜਾਮ ਸੰਧਾ ਰਹਿਣ ਵਾਲਾ ਜੀ ਆਹੀ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਵਜੇ ਇਹ ਜਾਨਵਰ ਸਾਡੇ ਘਰ ਆਵੜਿਆ ਤੇ ਮੈਂ ਕਮਰੇ ਨੂੰ ਲਾਕ ਤੇ ਪੁਲਿਸ ਨੂੰ ਸੂਚਿਤ ਕਰਤਾ ਹੈ ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਨੇ ਪਰ ਜਾਨਵਰ ਵੱਡਾ ਹੁਣ ਗੱਡੀ ਨਾ ਹੋ ਨਾ ਹੁਣ ਕਰਨੇ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੀ ਵੇਟ ਕਰ ਰਹੇ ਆ ਜੀ ਮੇਰਾ ਨਾਮ ਸ਼ਸ਼ੀਲ ਕੁਮਾਰ ਜੀ ਕੀ ਕਰ ਰਹੀ ਹੈ ਜੀ ਕਿ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਹੈਗੀ ਤੇ ਕਿਸੇ ਦੇ ਘਰ ਚ ਹੀ ਪੜ ਗੇ ਦਾ ਆਹੀਂ ਰੈਸਕਿਊ ਕੀਤਾ ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀਂ ਕਰਕੇ ਤੇ ਹੁਣ ਸੈਂਚਰੀ ਚ ਛੱਡਣਾ ਇਹਨੂੰ ਮੈਂ ਤੁਹਾਨੂੰ ਪਾਲ ਸੁਪੁੱਤਰ ਸ੍ਰੀ ਰਦੂਰਾਮ ਵਾਸੀ ਝੁੰਬਰ ਤਰਫੋਂ ਰੋਡ ਜਾਮ ਸੰਧਾ ਰਹਿਣ ਵਾਲਾ ਜੀ ਆਹੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਵਜੇ ਇਹ ਜਾਨਵਰ ਸਾਡੇ ਘਰ ਆਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਨੇ ਪਰ ਜਾਨਵਰ ਵੱਡਾ ਹੁਣ ਗੱਡੀ ਨਾ ਹੋ ਨਾ ਹੁਣ ਕਰਨੇ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੀ ਵੇਟ ਕਰ ਰਹੇ ਆ ਜੀ ਮੇਰਾ ਨਾਮ ਸ਼ਸ਼ੀਲ ਕੁਮਾਰ ਜੀ ਕੀ ਕਰ ਰਹੀ ਹੈ ਜੀ ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਹੈਗੀ ਤੇ ਕਿਸੇ ਦੇ ਘਰ ਚ ਹੀ ਪੜ ਗੇ ਦਾ ਆਹੀਂ ਰੈਸਕਿਊ ਕੀਤਾ ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀਂ ਕਰਕੇ ਤੇ ਹੁਣ ਸੈਂਚਰੀ ਚ ਛੱਡਣਾ ਇਹਨੂੰ ਮੈਂ ਤੁਹਾਨੂੰ ਪਾਲ ਸੁਪੁੱਤਰ ਸ੍ਰੀ ਰਦੂਰਾਮ ਵਾਸੀ ਝੁੰਬਰ ਤਰਫੋਂ ਰੋਡ ਜਾਮ ਸੰਧਾ ਰਹਿਣ ਵਾਲਾ ਜੀ ਆਹੀਂ ਕਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਵਜੇ ਇਹ ਜਾਨਵਰ ਸਾਡੇ ਘਰ ਆਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ ਚੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਨੇ ਪਰ ਜਾਨਵਰ ਵੱਡਾ ਗੱਡੀ ਨਾ ਹੋ ਨਾ ਉਹਨਾਂ ਕਰਨੇ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੀ ਵੇਟ ਕਰ ਰਹੇ ਆ ਜੀ ਮੇਰਾ ਨਾਮ ਸੁਸ਼ੀਲ ਕੁਮਾਰ ਜੀ ਠੀਕ ਹੈ ਜੀ ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਹੈਗੀ ਅੱਛਾ ਤੇ ਕਿਸੇ ਦੇ ਘਰ ਜੇ ਹੀ ਵੜ ਗਿਆ ਦਾ ਆਹੀ ਰੈਸਕਿਊ ਕੀਤਾ ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ